ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਆ ਗੱਠਜੋੜ ਵਿੱਚ ਹਲਚਲ। ਦੋਸਤੋ, ਲੋਕ ਸਭਾ ਚੋਣਾਂ 2024 'ਚ ਭਾਜਪਾ ਦੀ ਜਿਹੜੀ ਇੱਕ ਤਰ੍ਹਾਂ ਦਾ ਤੂਫਾਨ ਸੀਗਾ, ਉਸ ਨੂੰ ਰੋਕਣ ਲਈ ਲਗਭਗ ਡੇਢ ਦਰਜਨ ਦੇ ਕਰੀਬ ਵਿਰੋਧੀ ਧਿਰ ਦੀਆਂ ਸਿਆਸੀ ਪਾਰਟੀਆਂ ਨੇ, ਜਾਂ ਕਹਿ ਦਈਏ ਭਾਜਪਾ ਵਿਰੋਧੀ ਪਾਰਟੀਆਂ ਨੇ ਇੱਕ ਗੱਠਜੋੜ ਤਿਆਰ ਕੀਤਾ ਸੀਗਾ ਤਾਂ ਜੋ ਭਾਜਪਾ ਨੂੰ ਰੋਕਿਆ ਜਾ ਸਕੇ ਤੇ ਉਸ ਗੱਠਜੋੜ ਦਾ ਨਾਮ ਇਹਨਾਂ ਨੇ ਇੰਡੀਆ ਗੱਠਜੋੜ ਦਿੱਤਾ ਸੀ, india bloc ਰੱਖਿਆ ਗਿਆ ਸੀਗਾ, ਜਿਸ ਵੱਲੋਂ india bloc ਦੇ ਬੈਨਰ ਹੇਠ ਲੋਕ ਸਭਾ ਚੋਣਾਂ ਲੜੀਆਂ ਗਈਆਂ ਸੀ। ਤੇ ਉਹਨਾਂ ਚੋਣਾਂ 'ਚ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਜ਼ਰੂਰ ਇੰਡੀਆ ਗੱਠਜੋੜ ਕਾਮਯਾਬ ਰਿਹਾ ਸੀ, ਭਾਵੇਂ ਕਿ ਉਹ ਭਾਜਪਾ ਨੂੰ ਸਰਕਾਰ ਬਣਾਉਣ ਤੋਂ ਤਾਂ ਨਹੀਂ ਰੋਕ ਸਕਿਆ ਸੀ, ਪਰ ਜਿਵੇਂ ਭਾਜਪਾ ਜਿਸ ਤੇਜ਼ੀ ਨਾਲ, ਜਿਸ ਹਨੇਰੀ ਨਾਲ ਦੇਸ਼ 'ਚ ਅੱਗੇ ਵੱਧਦੀ ਜਾ ਰਹੀ ਸੀ, ਉਸ ਨੂੰ ਕਿਤੇ ਨਾ ਕਿਤੇ ਉਸ ਤੇਜ਼ ਰਫ਼ਤਾਰ ਦੀ ਜਿਹੜੀ ਗੱਡੀ ਸੀ ਉਹਨਾਂ ਨੂੰ ਰੋਕਣ ਦੇ ਵਿੱਚ ਜਾਂ ਹੌਲੀ ਕਰਨ ਦੇ ਵਿੱਚ ਕਾਮਯਾਬ ਜ਼ਰੂਰ ਹੋਇਆ ਸੀ। ਇਸੇ ਲਈ ਭਾਜਪਾ ਜਿਹੜੀ 400 ਪਾਰ ਦਾ ਨਾਅਰਾ ਦੇ ਰਹੀ ਸੀ, ਉਹ 400 ਸੀਟਾਂ ਤੱਕ ਪਹੁੰਚ ਨਹੀਂ ਸਕੀ ਸੀਗੀ ਤੇ ਇਹ ਇੰਡੀਆ ਗੱਠਜੋੜ ਦੀ ਬਦੌਲਤ ਹੋਇਆ ਸੀ। ਇਹ ਜਿਹੜੀ ਡੇਢ ਦਰਜਨ ਦੇ ਕਰੀਬ ਸਿਆਸੀ ਪਾਰਟੀਆਂ ਇੱਕ ਮੰਚ 'ਤੇ ਇਕੱਠੀਆਂ ਹੋਈਆਂ ਸੀ ਤਾਂ ਹੋਇਆ ਸੀ। ਪਰ ਲੋਕ ਸਭਾ ਚੋਣਾਂ ਤੋਂ ਲਗਭਗ 6 ਮਹੀਨੇ ਬਾਅਦ ਇੰਡੀਆ ਗੱਠਜੋੜ 'ਚ ਕਿਤੇ ਨਾ ਕਿਤੇ ਦੁਬਾਰਾ ਫੇਰ ਹਲਚਲ ਸ਼ੁਰੂ ਹੋ ਗਈ ਹੈ। ਦੁਬਾਰਾ ਫੇਰ ਜਿਹੜਾ ਹੈਗਾ ਉੱਥੇ ਸਿਆਸੀ ਪਾਰਟੀਆਂ 'ਚ ਇੱਕ ਤਰ੍ਹਾਂ ਦੇ ਸਿਆਸੀ ਆਗੂਆਂ ਦੇ ਮਨਾਂ 'ਚ ਵਖਰੇਵੇਂ ਦੇਖਣ ਨੂੰ ਮਿਲ ਰਹੇ ਨੇ, ਜਿਹੜੇ ਹਾਲਾਤ ਹੁਣ ਬਣੇ ਹੋਏ ਨੇ। ਤਾਂ ਇਸ ਕਰਕੇ ਲਗਾਤਾਰ ਇੰਡੀਆ ਗੱਠਜੋੜ ਦੇ ਵਿੱਚ ਜਿਹੜੀ ਸਭ ਤੋਂ ਮੋਹਰੀ ਰਹਿਣ ਵਾਲੀ ਸਿਆਸੀ ਪਾਰਟੀ ਹੈ ਕਾਂਗਰਸ ਨੂੰ ਲੈ ਕੇ ਵੀ ਲਗਾਤਾਰ ਸਵਾਲ ਉੱਠ ਰਹੇ ਨੇ। ਤਾਂ ਇਹੋ ਜਿਹਾ ਮਾਹੌਲ ਉਸ ਸਮੇਂ ਉੱਥੇ ਕਸ਼ਮਕਸ਼ ਵਾਲਾ ਮਾਹੌਲ ਕਾਂਗਰਸ ਪਾਰਟੀ ਦੇ ਵਿੱਚ ਹੀ ਨਹੀਂ ਬਲਕਿ ਇੰਡੀਆ ਗੱਠਜੋੜ 'ਚ ਦੇਖਣ ਨੂੰ ਮਿਲ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਨੇ। ਜੇ ਦੇਖਦੇ ਹਾਂ ਤਾਂ ਇੰਡੀਆ ਗੱਠਜੋੜ ਨੇ ਭਾਵੇਂ ਲੋਕ ਸਭਾ ਚੋਣਾਂ 'ਚ ਵਧੀਆ ਪ੍ਰਦਰਸ਼ਨ ਕੀਤਾ, ਉਸ ਸਮੇਂ ਕਾਂਗਰਸ ਪਾਰਟੀ 99 ਸੀਟਾਂ ਜਿੱਤ ਕੇ ਸਭ ਤੋਂ ਵੱਡੀ ਪਾਰਟੀ ਰਹੀ ਸੀ ਇੰਡੀਆ ਗੱਠਜੋੜ ਦੀ। ਉਸ ਤੋਂ ਬਾਅਦ ਇੰਡੀਆ ਗੱਠਜੋੜ ਨੇ ਝਾਰਖੰਡ ਤੇ ਜੰਮੂ ਕਸ਼ਮੀਰ ਦੀਆਂ ਚੋਣਾਂ, ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕੀਤਾ, ਉੱਥੇ ਇੰਡੀਆ ਗੱਠਜੋੜ ਦੇ ਬੈਨਰ ਹੇਠ ਚੋਣਾਂ ਲੜੀਆਂ। ਉਸ ਤੋਂ ਬਾਅਦ ਹਰਿਆਣਾ ਤੇ ਮਹਾਰਾਸ਼ਟਰ ਦੀਆਂ ਵਿਧਾਨ ਸਭਾ ਚੋਣਾਂ 'ਚ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕੋਈ ਬਹੁਤੀ ਵਧੀਆ ਨਹੀਂ ਰਹੀ ਤੇ ਉਸ ਤੋਂ ਬਾਅਦ ਹੀ ਇਹ ਇੱਕ ਤਰ੍ਹਾਂ ਦਾ ਟਕਰਾਅ ਕਹਿ ਲਈਏ, ਇੱਕ ਤਰ੍ਹਾਂ ਦੀ ਅੰਦਰੂਨੀ ਕਸ਼ਮਕਸ਼ ਸ਼ੁਰੂ ਹੋਈ ਹੈ, ਕਿਉਂਕਿ ਹਰਿਆਣਾ ਤੇ ਮਹਾਰਾਸ਼ਟਰ ਦੀ ਚੋਣਾਂ ਨੂੰ ਹੋਏ ਨੂੰ ਹਾਲੇ 2 ਮਹੀਨੇ ਵੀ ਪੂਰੇ ਨਹੀਂ ਹੋਏ।
ਤੇ ਹੁਣੀ ਤੋਂ ਉੱਥੇ ਹਾਲਾਤ ਜਿਹੜੇ ਨੇ ਇਹੋ ਜਿਹੇ ਟਕਰਾਅ ਵਾਲੇ ਬਣਨੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਹਰਿਆਣਾ ਦੇ ਵਿੱਚ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਾਂਗਰਸ ਪਾਰਟੀ ਬੜੀ ਓਵਰ ਕੌਨਫੀਡੈਂਟ ਰਹਿ ਰਹੀ ਸੀ, ਜਿਸ ਵੱਲੋਂ ਇਕੱਲੇ ਚੋਣ ਮੈਦਾਨ 'ਚ ਉਤਰਨ ਦਾ ਫੈਸਲਾ ਕੀਤਾ ਗਿਆ, ਕਿਸੇ ਨੂੰ ਨਾਲ ਨਹੀਂ ਲਾਇਆ, ਇਕੱਲੇ ਚੋਣਾਂ ਲੜੀ ਤੇ ਕਾਂਗਰਸ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਉਸ ਤੋਂ ਬਾਅਦ ਵੀ ਇੱਕ ਤਰ੍ਹਾਂ ਦੇ ਸਵਾਲ ਉੱਠੇ ਸੀ। ਪਰ ਦੂਜੇ ਪਾਸੇ ਜੇ ਅਸੀਂ ਦੇਖਦੇ ਹਾਂ ਤਾਂ ਮਹਾਰਾਸ਼ਟਰ ਦੇ ਵਿੱਚ ਤਾਂ ਇੰਡੀਆ ਬਲਾਕ ਦੇ ਬੈਨਰ ਹੇਠ ਚੋਣ ਲੜੀ ਗਈ ਸੀ, ਵੀ ਕਿ ਇੰਡੀਆ ਦਾ ਜਿਹੜਾ ਬਲਾਕ ਹੈ ਉਸ ਦੇ ਬੈਨਰ ਹੇਠ ਸਿਆਸੀ ਪਾਰਟੀਆਂ ਨੇ ਇਕੱਠੇ ਹੋ ਕੇ ਚੋਣ ਲੜੀ ਤੇ ਦੂਜੇ ਪਾਸੇ ਭਾਜਪਾ ਨੇ ਵੀ ਜਿਹੜਾ ਉਹਨਾਂ ਦਾ ਗੱਠਜੋੜ ਬਣਿਆ ਹੋਇਆ ਉਸ ਦੇ ਬੈਨਰ ਹੇਠ ਹੀ ਚੋਣ ਲੜੀ ਸੀ। ਤਾਂ ਕਿਤੇ ਨਾ ਕਿਤੇ ਭਾਜਪਾ ਫਿਰ ਵੀ ਉੱਥੇ ਜਿੱਤ ਹਾਸਲ ਕਰਨ 'ਚ ਕਾਮਯਾਬ ਰਹੀ ਹੈ। ਤਾਂ ਮਹਾਰਾਸ਼ਟਰ ਦੇ ਵਿੱਚ ਵੀ ਜਿਹੜਾ ਕਾਂਗਰਸ ਦਾ ਪ੍ਰਦਰਸ਼ਨ ਹੈ ਉਹ ਇੰਡੀਆ ਗੱਠਜੋੜ ਦੀ ਹੋਰਨਾਂ ਪਾਰਟੀਆਂ ਨਾਲੋਂ ਕਿਤੇ ਨਾ ਕਿਤੇ ਮਾੜਾ ਰਿਹਾ, ਹਲਕਾ ਰਿਹਾ। ਇਸ ਤੋਂ ਬਾਅਦ ਵੀ ਜਿਹੜਾ ਹੈਗਾ ਲਗਾਤਾਰ ਸਵਾਲ ਉੱਠਣੇ ਸ਼ੁਰੂ ਹੋਏ ਨੇ ਤੇ ਇੰਡੀਆ ਗੱਠਜੋੜ ਜਿਹੜਾ ਕਿਸੇ ਸਮੇਂ ਦੇਸ਼ ਦੇ ਵਿੱਚ ਬੜਾ ਮਜ਼ਬੂਤੀ ਨਾਲ ਅੱਗੇ ਵਧ ਰਿਹਾ ਸੀ, ਹੁਣ ਇੰਡੀਆ ਗੱਠਜੋੜ ਨੂੰ ਵੀ ਬ੍ਰੇਕਾਂ ਲੱਗਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਸੀ ਤੇ ਕਾਂਗਰਸ ਪਾਰਟੀ ਹੀ ਲੀਡ ਕਰ ਰਹੀ ਸੀ ਇਸ ਗੱਠਜੋੜ ਨੂੰ। ਤੇ ਪਰ ਹੁਣ ਇਹ ਜਦੋਂ ਹਰਿਆਣਾ ਤੇ ਮਹਾਰਾਸ਼ਟਰ ਦੀਆਂ ਚੋਣਾਂ ਦੇ ਨਤੀਜੇ ਆਏ ਨੇ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਬਾਕੀ ਜਿਹੜੇ ਆਗੂ ਨੇ, ਮੁੱਖ ਤੌਰ ਤੇ ਤ੍ਰਿਣਮੂਲ ਕਾਂਗਰਸ ਦੀ ਜਿਹੜੀ ਮੁਖੀ ਹੈ TMC ਮੁਖੀ ਮਮਤਾ ਬੈਨਰਜੀ, ਜੋ ਕਿ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਵੀ ਨੇ, ਉਹ ਖੁੱਲ੍ਹ ਕੇ ਸਾਹਮਣੇ ਆ ਗਏ ਨੇ ਤੇ ਉਹਨਾਂ ਨੇ ਕਿਹਾ ਵੀ ਕਿ ਜੇਕਰ ਇੰਡੀਆ ਗੱਠਜੋੜ ਦੀ ਕਾਰਜਸ਼ੈਲੀ ਤੇ ਉਹਨਾਂ ਨੇ ਨਾਖੁਸ਼ੀ ਜ਼ਾਹਰ ਕੀਤੀ ਹੈ, ਉਹਨਾਂ ਨੇ ਨਮੋਸ਼ੀ ਭਰੀ ਰਹੀ ਹੈ ਤੇ ਉਹਨਾਂ ਨੇ ਸੰਕੇਤ ਵੀ ਦਿੱਤਾ ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਉਹ ਇੰਡੀਆ ਗੱਠਜੋੜ ਦੀ ਜਿਹੜਾ ਅਗਵਾਈ ਕਰਨ ਲਈ ਤਿਆਰ ਨੇ। ਤਾਂ ਉਹਨਾਂ ਦੇ ਇਹਨਾਂ ਸੰਕੇਤਾਂ ਤੋਂ ਬਾਅਦ ਕਿਤੇ ਨਾ ਕਿਤੇ ਜਿਹੜਾ ਜ਼ਰੂਰ ਇੰਡੀਆ ਗੱਠਜੋੜ ਦੇ ਵਿੱਚ ਹਾਲਾਤ ਜਿਹੜੇ ਨੇ ਅੰਦਰੂਨੀ ਵਿਚਾਰ ਚਰਚਾਵਾਂ ਦਾ ਦੌਰ ਤੇਜ਼ ਹੋ ਗਿਆ, ਕਿਉਂਕਿ ਜਿੱਥੇ ਮਮਤਾ ਬੈਨਰਜੀ ਨੇ ਇਹ ਸੰਕੇਤ ਦਿੱਤੇ ਨੇ ਤੇ ਨਾਲ ਹੀ ਜਿਹੜੇ ਨੈਸ਼ਨਲਿਸਟ ਕਾਂਗਰਸ ਪਾਰਟੀ NCP ਦੇ ਆਗੂ ਨੇ ਸ਼ਰਦ ਪਵਾਰ, ਉਹਨਾਂ ਨੇ ਇਸ ਦੀ ਹਮਾਇਤ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਕਿ ਮਮਤਾ ਬੈਨਰਜੀ ਦੇਸ਼ ਦੇ ਜਿਹੜੇ ਪ੍ਰਮੁੱਖ ਆਗੂ ਨੇ ਉਹਨਾਂ ਦੇ ਵਿੱਚੋਂ ਇੱਕ ਨੇ, ਤਾਂ ਉਹਨਾਂ ਨੇ ਇਸ ਤਰ੍ਹਾਂ ਪ੍ਰਮੁੱਖ ਆਗੂ ਕਰਾਰ ਦਿੱਤਾ, ਤਾਂ ਕਿਤੇ ਨਾ ਕਿਤੇ ਇਸ ਨੂੰ ਹੋਰ ਹਵਾ ਮਿਲਣ ਵਾਲਾ ਕੰਮ ਜਿਹੜਾ ਹੈਗਾ ਹੋ ਗਿਆ। ਤੇ ਇਸ ਤੋਂ ਬਾਅਦ ਹੀ ਲਗਾਤਾਰ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਠੀਕ ਹੈ, ਇੱਕ ਪਾਸੇ ਜਿਹੜੀ ਕਾਂਗਰਸ ਪਾਰਟੀ ਇੰਡੀਆ ਗੱਠਜੋੜ ਦੇ ਵਿੱਚ ਆਪਣੇ ਆਪ ਨੂੰ ਸਭ ਤੋਂ ਵੱਡੀ ਪਾਰਟੀ ਦੱਸ ਰਹੀ ਹੈ, ਤਾਂ ਉਹ ਹੌਲੀ ਹੌਲੀ ਕਿਉਂ ਪਿੱਛੇ ਹਟਦੀ ਜਾ ਰਹੀ ਹੈ ਜਾਂ ਉਸ ਦੀ ਇਹੋ ਜਿਹੇ ਕਿਹੜੇ ਫੈਸਲੇ ਲਏ ਜਾ ਰਹੇ ਨੇ ਜਿਸ ਕਰਕੇ ਉਸ ਦੀ ਇੰਡੀਆ ਗੱਠਜੋੜ ਦੀ ਪਾਰਟੀਆਂ ਦੇ ਇਕੱਠੇ ਰਹਿਣ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਤਾਂ ਇਹ ਜ਼ਰੂਰ ਸਭ ਦੇ ਸਾਹਮਣੇ ਆ ਰਿਹਾ।
ਤੇ ਨਾਲ ਹੀ ਇੱਕ ਗੱਲ ਹੋਰ ਆ ਰਹੀ ਹੈ ਵੀ ਹੁਣ ਤਾਂ ਲੋਕ ਸਭਾ ਦੇ ਵਿੱਚ ਗਾਂਧੀ ਪਰਿਵਾਰ ਦੇ ਤਿੰਨ ਜੀ ਜਿਹੜੇ ਨੇ ਪਹੁੰਚ ਚੁੱਕੇ ਨੇ, ਜਿੱਥੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਹੁਣ ਪ੍ਰਿਯੰਕਾ ਗਾਂਧੀ ਵੀ ਵਾਇਨਾਡ ਤੋਂ ਚੋਣ ਜਿੱਤ ਕੇ ਜਿਹੜਾ ਲੋਕ ਸਭਾ 'ਚ ਪਹੁੰਚ ਗਏ ਨੇ। ਉਸ ਨੂੰ ਲੈ ਕੇ ਭਾਵੇਂ ਕਿ ਕੋਈ ਸਵਾਲ ਤਾਂ ਨਹੀਂ ਖੜ੍ਹੇ ਕਰ ਰਿਹਾ, ਪਰ ਗਾਂਧੀ ਪਰਿਵਾਰ ਦੇ ਤਿੰਨ ਜੀ ਲੋਕ ਸਭਾ 'ਚ ਪਹੁੰਚ ਗਏ ਨੇ। ਤੇ ਨਾਲ ਹੀ ਜੇਕਰ ਹੋਰ ਅਸੀਂ ਦੇਖਦੇ ਹਾਂ ਤਾਂ ਪਰ ਕਾਂਗਰਸ ਪਾਰਟੀ ਦੀ ਜਿਹੜੀ ਹੋਰ ਕਾਰਗੁਜ਼ਾਰੀ ਹੈ ਉਹ ਕਿਤੇ ਨਾ ਕਿਤੇ ਨਮੋਸ਼ੀ ਭਰੀ ਰਹਿ ਰਹੀ ਹੈ। ਉਸ ਨੂੰ ਲੈ ਕੇ ਸਾਰੇ ਹੀ ਸਵਾਲ ਚੁੱਕ ਰਹੇ ਨੇ। ਵਿਸ਼ੇਸ਼ ਤੌਰ 'ਤੇ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੇ ਹੀ ਨਿਸ਼ਾਨਾ ਤੇ ਕਾਂਗਰਸ ਨੂੰ ਜ਼ਰੂਰ ਲੈ ਰਹੇ ਨੇ, ਕਿਉਂਕਿ ਹਰਿਆਣੇ 'ਚ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਭੁਪਿੰਦਰ ਸਿੰਘ ਹੁੱਡਾ, ਉਹਨਾਂ ਨੇ ਚੋਣਾਂ ਦੀ ਲੀਡ ਕਰੀ ਸੀਗੀ ਅਤੇ ਉਹਨਾਂ ਨੇ ਹੀ ਜਿਹੜਾ ਹੈਗਾ ਦਾਅਵਾ ਕੀਤਾ ਸੀ ਵੀ ਕਿ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ ਅਤੇ ਉਹਨਾਂ ਦੇ ਹੀ ਕਹੇ 'ਤੇ ਜ਼ਿਆਦਾਤਰ ਸੀਟਾਂ ਜਿਹੜੀਆਂ ਵੰਡੀਆਂ ਗਈਆਂ ਸੀ। ਅਤੇ ਜਿਹੜੇ ਹਰਿਆਣਾ ਕਾਂਗਰਸ ਦੇ ਪ੍ਰਧਾਨ ਨੇ ਚੌਧਰੀ ਉਦੇ ਭਾਨ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਹਮਾਇਤ ਦੇ ਵਿੱਚ ਹੀ ਖੜ੍ਹੇ ਦਿਖ ਰਹੇ ਸੀ, ਉਹਨਾਂ ਦੇ ਹਰ ਫੈਸਲੇ 'ਚ ਹਾਮੀ ਭਰਦੇ ਦਿਖਾਈ ਦੇ ਰਹੇ ਸੀ। ਅਤੇ ਹੋਇਆ ਕੀ, ਜਿਹੜੀ ਕਾਂਗਰਸ ਪਾਰਟੀ ਨੇ ਕਿਸੇ ਨੂੰ ਨਾਲ ਨਹੀਂ ਲਾਇਆ, ਮਤਲਬ ਮੁੱਖ ਤੌਰ 'ਤੇ ਤਾਂ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਹੀ ਸੀ ਜਿਹੜੀ ਇੰਡੀਆ ਬਲਾਕ ਦਾ ਹਿੱਸਾ ਸੀ, ਉਹ ਚੋਣਾਂ ਲੜ ਰਹੀ ਸੀ, ਤਾਂ ਉਹ ਵੀ ਕਾਂਗਰਸ ਪਾਰਟੀ ਨੇ ਨਾਲ ਨਹੀਂ ਲਾਈ। ਪਹਿਲਾਂ ਜੋ ਖਬਰਾਂ ਆਈਆਂ ਸੀਗੀਆਂ ਨਿਕਲ ਕੇ ਵੀ ਆਮ ਆਦਮੀ ਪਾਰਟੀ ਵੱਲੋਂ 10 ਸੀਟਾਂ ਦੀ ਮੰਗ ਕੀਤੀ ਜਾ ਰਹੀ ਸੀ, ਫਿਰ 10 ਤੋਂ 8 ਤੇ 7 ਤੇ 5 ਤੇ ਅਖੀਰ 'ਚ ਸਮਝੌਤਾ 2-3 ਸੀਟਾਂ ਤੱਕ ਵੀ ਸੁਣਨ 'ਚ ਆਇਆ ਸੀ ਵੀ ਕਿ ਹੋ ਰਿਹਾ, ਪਰ ਉਦੋਂ ਸੀਟਾਂ ਦੀ ਚੋਣ ਨੂੰ ਲੈ ਕੇ ਉਹਨਾਂ 'ਚ ਇੱਕ ਟਕਰਾਅ ਦੇਖਣ ਨੂੰ ਮਿਲਿਆ ਅਤੇ ਆਖਿਰਕਾਰ ਕਾਂਗਰਸ ਪਾਰਟੀ ਨੇ ਵੱਖਰੇ ਤੌਰ 'ਤੇ ਚੋਣਾਂ ਲੜੀਆਂ ਅਤੇ ਆਮ ਆਦਮੀ ਪਾਰਟੀ ਨੇ ਵੱਖਰੇ ਤੌਰ 'ਤੇ ਲੜੀਆਂ ਅਤੇ ਕਾਂਗਰਸ ਨਾ ਤਾਂ ਇਕੱਲੀ ਜਿੱਤ ਸਕੀ ਅਤੇ ਨਾ ਇੰਡੀਆ ਗੱਠਜੋੜ ਦੀ ਉੱਥੇ ਕਹਿ ਦਈਏ ਵੀ ਆਮ ਆਦਮੀ ਪਾਰਟੀ ਨੂੰ ਕੋਈ ਸੀਟ ਜਿੱਤਣ ਦਿੱਤੀ ਹੈ। ਇਹੋ ਜਿਹੇ ਹਾਲਾਤ ਉੱਥੇ ਜ਼ਰੂਰ ਦੇਖਣ ਨੂੰ ਮਿਲੇ ਨੇ। ਤਾਂ ਉਸ ਤੋਂ ਬਾਅਦ ਜ਼ਰੂਰ ਇਹੋ ਜਿਹੇ ਸਵਾਲ ਜਿਹੜੇ ਨੇ ਉੱਠਣੇ ਸ਼ੁਰੂ ਹੋਏ ਨੇ, ਜੋ ਕਿ ਵਾਜਬ ਵੀ ਹੈ। ਪਰ ਦੋਸਤੋ, ਇੱਕ ਚੀਜ਼ ਤਾਂ ਸਪਸ਼ਟ ਹੈ, ਇਹ ਇਕੱਲੀ ਕੋਈ ਇੱਕ ਚੋਣਾਂ ਤਾਂ ਹੈ ਨਹੀਂ। ਜੇ ਹੁਣ ਅਸੀਂ ਦੇਖਦੇ ਹਾਂ ਵੀ ਕਿ ਪਹਿਲਾਂ ਝਾਰਖੰਡ ਅਤੇ ਜੰਮੂ ਕਸ਼ਮੀਰ ਦੀਆਂ ਚੋਣਾਂ ਆ ਕੇ ਹਟੀਆਂ, ਫਿਰ ਉਸ ਤੋਂ ਬਾਅਦ ਹਰਿਆਣਾ, ਮਹਾਰਾਸ਼ਟਰ ਵੀ ਨਾਲ ਹੀ ਸੀ, ਚਾਰ ਸੂਬਿਆਂ ਦੀਆਂ ਚੋਣਾਂ ਇਕੱਠੇ ਹੀ ਹੋਈਆਂ। ਅਤੇ ਅੱਗੇ ਜੇਕਰ ਅਸੀਂ ਦੇਖਦੇ ਹਾਂ ਤਾਂ ਪੰਜਾਬ ਦੇ ਵਿੱਚ 5 ਨਗਰ ਨਿਗਮ ਅਤੇ 43 ਨਗਰ ਕੌਂਸਲਾਂ ਦੀ ਚੋਣਾਂ ਨੇ। ਉਹ ਤਾਂ ਚਲੋ ਮੰਨਦੇ ਹਾਂ ਵੀ ਕਿ ਵਿਧਾਨ ਸਭਾ ਚੋਣਾਂ ਵੀ ਇਹਨਾਂ ਨੇ ਵੱਖ-ਵੱਖ ਲੜੀਆਂ ਸੀ, ਜਿਮਨੀ ਚੋਣਾਂ ਵੀ ਵੱਖ-ਵੱਖ ਲੜੀਆਂ ਅਤੇ ਇਹ ਵੀ ਚੋਣਾਂ ਵੱਖ-ਵੱਖ ਲੜਨਗੇ। ਪਰ ਇਸ ਤੋਂ ਬਾਅਦ ਜੇਕਰ ਅਸੀਂ ਅੱਗੇ ਦੇਖਦੇ ਹਾਂ ਤਾਂ ਜਨਵਰੀ ਮਹੀਨੇ ਦੇ ਵਿੱਚ ਦਿੱਲੀ ਵਿਧਾਨ ਸਭਾ ਵੀ ਆ ਗਈ। ਉਹ ਵੀ ਦੇਖਣ ਵਾਲੀ ਗੱਲ ਹੈ ਵੀ ਕਿ ਹੁਣ ਕੀ ਇੰਡੀਆ ਗੱਠਜੋੜ ਦਿੱਲੀ ਵਿਧਾਨ ਸਭਾ ਇਕੱਠੇ ਲੜਦਾ ਕਿ ਵੱਖ-ਵੱਖ ਲੜਦਾ। ਤਾਂ ਇਸ ਤਰ੍ਹਾਂ ਕਿਤੇ ਨਾ ਕਿਤੇ ਇੰਡੀਆ ਗੱਠਜੋੜ ਦੀ ਸਮੁੱਚੀ ਜਿਹੜੀ ਅਗਲੀ ਕਾਰਗੁਜ਼ਾਰੀ ਹੈ ਉਸ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਵੀ ਇੰਡੀਆ ਗੱਠਜੋੜ ਆਉਣ ਵਾਲੇ ਸਮੇਂ 'ਚ ਕੀ ਜਿਹੜੀ ਵਿਧਾਨ ਸਭਾ ਚੋਣਾਂ ਆਉਣਗੀਆਂ, 2019 ਤੋਂ ਪਹਿਲਾਂ ਬਹੁਤ ਵਿਧਾਨ ਸਭਾ ਚੋਣਾਂ ਆਉਣੀਆਂ ਨੇ, ਕਿ ਉਹ ਇਕੱਠੇ ਲੜੇਗਾ ਕਿ ਵੱਖ-ਵੱਖ ਲੜੇਗਾ। ਇਹ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਨੇ ਜੋ ਵਾਜਬ ਵੀ ਨੇ। ਤਾਂ ਕਿਤੇ ਨਾ ਕਿਤੇ ਵਿਰੋਧੀ ਧਿਰ ਭਾਜਪਾ ਜਾਂ ਹੋਰ ਪਾਰਟੀਆਂ ਉਹ ਵੀ ਇਸ ਚੀਜ਼ 'ਤੇ ਸਵਾਲ ਚੁੱਕ ਰਹੀਆਂ ਨੇ ਤੇ ਸਵਾਦ ਵੀ ਲੈ ਰਹੀਆਂ ਨੇ ਵੀ ਹੁਣ ਇੰਡੀਆ ਗੱਠਜੋੜ ਕੀ ਕਰੇਗਾ, ਜਾਂ ਇਕੱਠੇ ਚੋਣਾਂ ਲੜੇਗਾ ਜਾਂ ਉਹ ਵੱਖ-ਵੱਖ ਲੜ ਕੇ ਜਿਹੜਾ ਹੈਗਾ ਇੰਡੀਆ ਗੱਠਜੋੜ ਜਿਹੜਾ ਬਣਿਆ ਸੀ ਲੋਕ ਸਭਾ ਚੋਣਾਂ ਉਹ ਵੱਖ-ਵੱਖ ਹੋ ਜਾਏਗਾ, ਉਹ ਜਿਹੜਾ ਹੈਗਾ ਟੁੱਟ ਜਾਏਗਾ। ਤਾਂ ਇਸ ਨੂੰ ਲੈ ਕੇ ਵੀ ਲਗਾਤਾਰ ਸਵਾਲ ਉੱਠ ਰਹੇ ਨੇ ਤੇ ਵਾਜਬ ਵੀ ਨੇ ਤੇ ਦੇਖਣਾ ਵੀ ਬਣਦਾ ਕਿ ਹੁਣ ਇੰਡੀਆ ਗੱਠਜੋੜ ਆਉਣ ਵਾਲੇ ਦਿਨਾਂ 'ਚ ਜਿਹੜੀ ਦਿੱਲੀ ਵਿਧਾਨ ਸਭਾ ਚੋਣਾਂ ਉਹ ਇਕੱਠੇ ਲੜਦਾ ਹੈ, ਵੱਖ-ਵੱਖ ਲੜਦਾ। ਹਾਲਾਂਕਿ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਟਿਕਟਾਂ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ। ਅੱਜ ਤਾਂ ਉਹਨਾਂ ਨੇ ਦੂਜੀ ਸੂਚੀ ਵੀ ਜਾਰੀ ਕਰ ਦਿੱਤੀ ਹੈ ਤੇ ਹਾਲੇ ਤੱਕ ਦਿੱਲੀ ਦੇ ਵਿੱਚ ਕਿਸੇ ਨੇ ਸੂਚੀ ਨਹੀਂ ਜਾਰੀ ਕੀਤੀ, ਪਰ ਆਮ ਆਦਮੀ ਪਾਰਟੀ ਨੇ ਦਿੱਲੀ ਦੀ ਦੋ ਸੂਚੀਆਂ ਜਿਹੜੀ ਹੈਗੀਆਂ ਹੁਣ ਤੱਕ ਜਾਰੀ ਕਰ ਦਿੱਤੀਆਂ ਨੇ। ਤਾਂ ਕਿਤੇ ਨਾ ਕਿਤੇ ਇਸ ਤੋਂ ਇਸ਼ਾਰਾ ਹੁੰਦਾ ਜ਼ਰੂਰ ਦਿਖ ਰਿਹਾ ਵੀ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੱਖਰੇ ਤੌਰ 'ਤੇ ਚੋਣ ਲੜੇਗੀ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਕਾਂਗਰਸ ਦੀ ਹੈ ਵੀ ਕਿ ਕਾਂਗਰਸ ਕੀ ਕਰਦੀ ਹੈ, ਕੀ ਆਪਣੇ ਉਮੀਦਵਾਰ ਉਤਾਰਦੀ ਹੈ, ਨਹੀਂ ਉਤਾਰਦੀ। ਇੱਕ ਤਾਂ ਦੇਖਣ ਵਾਲੀ ਗੱਲ ਇਹ ਰਹੇਗੀ। ਤੇ ਇਸ ਦੇ ਨਾਲ ਹੀ ਦੋਸਤੋ ਜੇ ਇੱਕ ਚੀਜ਼ ਹੋਰ ਦੇਖੀਏ ਵੀ ਕਿ ਜਿਹੜੀ ਸੋਚ ਨਾਲ ਇੰਡੀਆ ਗੱਠਜੋੜ ਬਣਾਇਆ ਗਿਆ ਸੀ ਉਹ ਸੋਚ ਕਿਤੇ ਨਾ ਕਿਤੇ ਬਿਲਕੁਲ ਜਾਇਜ਼ ਸੀਗੀ, ਵਾਜਬ ਸੀ ਵੀ ਭਾਜਪਾ ਨੂੰ ਰੋਕਣ ਲਈ ਜਾਂ ਭਾਜਪਾ ਹਮਾਇਤੀਆਂ ਨੂੰ ਰੋਕਣ ਲਈ ਬਾਕੀ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਇੱਕ ਮੰਚ 'ਤੇ ਇਕੱਠਾ ਹੋਣਾ ਜ਼ਰੂਰੀ ਹੈ। ਪਰ ਦੋਸਤੋ ਨਾਲ ਹੀ ਗੱਲ ਇਹ ਵੀ ਹੈ ਵੀ ਕਿ ਜੇ ਉਦੋਂ ਇਕੱਠੇ ਹੋਣਾ ਜ਼ਰੂਰੀ ਸੀ ਤਾਂ ਇਹਨਾਂ ਦਾ ਅੱਗੇ ਵੀ ਭਵਿੱਖ ਦੇ ਵਿੱਚ ਇਕੱਠੇ ਰਹਿਣਾ ਜ਼ਰੂਰੀ ਹੈ, ਤਾਂ ਹੀ ਇਹ ਭਾਜਪਾ ਦੀ ਜਿਹੜੀ ਜਿੱਤ ਲਗਾਤਾਰ ਤੀਜੀ ਵਾਰ ਹੋਈ ਹੈ ਤਾਂ ਉਸ ਨੂੰ ਚੌਥੀ ਵਾਰ ਹੋਣ ਤੋਂ ਰੋਕਣ ਲਈ ਜਿਹੜਾ ਹੈਗਾ ਇਹਨਾਂ ਦਾ ਇਕੱਠੇ ਰਹਿਣਾ ਵੀ ਜ਼ਰੂਰੀ ਹੈ। ਇੱਕ ਇੱਕ ਕਰਕੇ ਭਾਜਪਾ ਦਾ ਦੇਸ਼ ਦੇ ਵੱਖ-ਵੱਖ ਸੂਬਿਆਂ 'ਚੋਂ ਸਫਾਇਆ ਕਰਨਾ ਵੀ ਜ਼ਰੂਰੀ ਹੈ। ਪਰ ਜੋ ਟਕਰਾਅ, ਜੋ ਹਾਲਾਤ ਬਣਦੇ ਦਿਖ ਰਹੇ ਨੇ ਉਹ ਕਿਤੇ ਨਾ ਕਿਤੇ ਇਹੋ ਜਿਹੇ ਹੁੰਦੇ ਦਿਖਾਈ ਨਹੀਂ ਦੇ ਰਹੇ ਨੇ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕੀ ਇੰਡੀਆ ਗੱਠਜੋੜ ਇਕੱਠਾ ਰਹਿ ਪਾਉਂਦਾ ਜਾਂ ਨਹੀਂ ਰਹਿ ਪਾਉਂਦਾ। ਜੇ ਰਹਿੰਦਾ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਭਾਜਪਾ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ, ਭਾਜਪਾ ਲਈ ਇੱਕ ਰਾਹ ਜਿਹੜਾ ਹੈਗਾ ਬੜਾ ਮੁਸ਼ਕਲ ਭਰਾ ਰਹਿ ਸਕਦਾ। ਪਰ ਜੇ ਇੰਡੀਆ ਗੱਠਜੋੜ 'ਚ ਕੋਈ ਵੀ ਤਰ੍ਹਾਂ ਦੀ ਦਰਾਰ ਪੈਂਦੀ ਹੈ, ਗੱਠਜੋੜ ਟੁੱਟਦਾ, ਤਾਂ ਅਸੀਂ ਸਿੱਧੇ ਤੌਰ 'ਤੇ ਇਹ ਗੱਲ ਕਹਿ ਸਕਦੇ ਹਾਂ ਵੀ ਕਿ ਭਾਜਪਾ ਲਈ ਅਤੇ ਨਰਿੰਦਰ ਮੋਦੀ ਲਈ ਅਗਲਾ ਜਿਹੜਾ ਰਾਹ ਹੈ ਉਹ ਬੜਾ ਸਾਫ਼ ਹੋ ਜਾਏਗਾ ਵੀ ਕਿ ਭਾਜਪਾ ਨੂੰ ਕਿਤੋਂ ਵੀ ਹਰਾਉਣਾ ਜਾਂ ਰੋਕਣਾ ਬੜਾ ਮੁਸ਼ਕਲ ਹੋ ਜਾਏਗਾ, ਕਿਉਂਕਿ ਜਿਹੜੀ ਰਣਨੀਤੀ 'ਤੇ ਭਾਜਪਾ ਚੱਲ ਰਹੀ ਹੈ ਅੱਜ ਤੱਕ ਤਾਂ ਉਹ ਹਿੰਦੂਵਾਦ ਦੇ ਝੰਡੇ 'ਤੇ ਹੀ ਚੋਣ ਲੜ ਰਹੀ ਸੀ, ਪਰ ਜਿਵੇਂ ਦੀ ਹਰਿਆਣਾ ਵਿਧਾਨ ਸਭਾ ਚੋਣਾਂ 'ਚ ਉਹਨਾਂ ਦੀ ਇੱਕ ਰਣਨੀਤੀ ਦੇਖਣ ਨੂੰ ਮਿਲੀ ਹੈ ਤਾਂ ਕਿਤੇ ਨਾ ਕਿਤੇ ਭਾਜਪਾ ਇਸ ਵਾਰ ਦਲਿਤ ਵਰਗ ਨੂੰ ਨਾਲ ਲਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ, ਜਿਸ ਦੇ ਕਿ ਵਾਜਬ ਨਤੀਜੇ ਵੀ ਸਾਹਮਣੇ ਆ ਰਹੇ ਨੇ ਵੀ ਕਿ ਭਾਜਪਾ ਦੇ ਨਾਲ ਦਲਿਤ ਵਰਗ ਜੁੜ ਰਿਹਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਿ ਕੀ ਇੰਡੀਆ ਗੱਠਜੋੜ ਇਕੱਠਾ ਰਹਿੰਦਾ ਜਾਂ ਨਹੀਂ ਰਹਿੰਦਾ, ਜੇ ਰਹਿੰਦਾ ਤਾਂ ਉਹਨਾਂ ਦੀ ਅਗਲੀ ਰਣਨੀਤੀ ਕੀ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ ਤੇ ਨਾਲ ਹੀ ਸੱਤਾਧਾਰੀ ਧਿਰ ਭਾਜਪਾ ਦੀ ਵੀ ਕਾਰਗੁਜ਼ਾਰੀ ਦੇਖਣ ਵਾਲੀ ਹੋਵੇਗੀ, ਕਿਉਂਕਿ ਉਸ ਤੋਂ ਦੇਸ਼ ਦੀ ਕਿਸਾਨੀ ਦਾ ਪਿਛਲੇ ਲੰਬੇ ਸਮੇਂ ਤੋਂ ਨਾਰਾਜ਼ ਚੱਲ ਰਹੀ ਹੈ, ਉਹ ਹੁਣ ਵੀ ਨਾਰਾਜ਼ ਹੈ। ਇਸੇ ਲਈ ਦਿੱਲੀ ਜਦੋਂ ਕਿਸਾਨ ਜਾ ਰਹੇ ਸੀ, ਭਾਜਪਾ ਵੱਲੋਂ ਉਹਨਾਂ ਨੂੰ punjab ਦੀਆਂ ਹੱਦਾਂ ਤੋਂ ਹੀ ਅੱਗੇ ਵਧਣ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਨਾਲ ਕਿਸਾਨੀ ਪ੍ਰਤੀ ਜਿਹੜੀ ਖਟਾਸ ਹੈ, ਭਾਜਪਾ ਦੇ ਪ੍ਰਤੀ ਕਿਸਾਨਾਂ ਦੇ ਮਨਾਂ 'ਚ ਜਿਹੜੀ ਖਟਾਸ ਹੈ, ਉਹ ਹੋਰ ਲਗਾਤਾਰ ਵੱਧ ਰਹੀ ਹੈ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਰੋਕਿਆ ਜਾ ਰਿਹਾ, ਹਰਿਆਣਾ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਜੋ ਜਿੱਥੇ ਕਿ ਭਾਜਪਾ ਦਾ ਰਾਜ ਹੈ। ਜਦੋਂ ਕਿ ਕਿਸਾਨ ਇੱਕ ਗੱਲ ਦਾ ਦਾਅਵਾ ਕਰ ਰਹੇ ਨੇ ਵੀ ਕਿ ਉਹਨਾਂ ਦਾ ਹਰਿਆਣਾ 'ਚ ਧਰਨਾ ਦੇਣ ਦਾ ਜਾਂ ਹਰਿਆਣਾ 'ਚ ਰਹਿਣ ਦਾ ਕੋਈ ਮਕਸਦ ਨਹੀਂ ਹੈ, ਉਹਨਾਂ ਦਾ ਮਕਸਦ ਦਿੱਲੀ ਜਾਣ ਦਾ, ਉਹ ਦਿੱਲੀ ਜਾ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਨੇ। ਪਰ ਹਰਿਆਣਾ ਸਰਕਾਰ ਜਿਵੇਂ ਰੋਕ ਰਹੀ ਹੈ, ਮਤਲਬ ਭਾਜਪਾ ਦੀ ਸਰਕਾਰ ਜਿਵੇਂ ਰੋਕ ਰਹੀ ਹੈ, ਤਾਂ ਕਿਸਾਨਾਂ ਦੀ ਮਨਾਂ 'ਚ ਹੋਰ ਨਾਰਾਜ਼ਗੀ ਭਾਜਪਾ ਪ੍ਰਤੀ ਵੱਧ ਰਹੀ ਹੈ। ਤਾਂ ਇਹ ਸਾਰੇ ਮਾਹੌਲ 'ਚ ਅਸੀਂ ਦੇਖਦੇ ਹਾਂ ਵੀ ਕਿ ਆਉਣ ਵਾਲੇ ਸਮੇਂ 'ਚ ਦੇਸ਼ ਦੀ ਸਿਆਸਤ ਕੀ ਰੰਗ ਲਾਉਂਦੀ ਹੈ, ਕਿੱਧਰ ਨੂੰ ਜਾਂਦੀ ਹੈ, ਦੇਖਣ ਵਾਲੀ ਗੱਲ ਹੋਵੇਗੀ। ਵਿਸ਼ੇਸ਼ ਤੌਰ 'ਤੇ ਇੰਡੀਆ ਗੱਠਜੋੜ ਦੀ ਕਾਰਗੁਜ਼ਾਰੀ 'ਤੇ ਨਜ਼ਰ ਰੱਖਣ ਵਾਲੀ ਜ਼ਰੂਰ ਬਣਦੀ ਹੈ ਵੀ ਕਿ ਹੁਣ ਇੰਡੀਆ ਗੱਠਜੋੜ ਦੀ ਸਿਆਸਤ ਕਿਸ ਪਾਸੇ ਜਾਵੇਗੀ, ਉਹ ਦੇਖਦੇ ਰਵਾਂਗੇ ਤੇ ਜਿੱਧਰ ਨੂੰ ਵੀ ਜਾਵੇਗੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਹਾਡੇ ਅੱਗੇ ਰੱਖਦੇ ਰਵਾਂਗੇ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ 'ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।